ਲੋਕਸਵਾ ਹਲਕਾ ਗੁਰਦਾਸਪੁਰ ਤੋਂ ਭਾਜਪਾ ਉਮੀਦਵਾਰ ਦਿਨੇਸ਼ ਸਿੰਘ ਬੱਬੂ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਫਤੇਗੜ ਚੂੜੀਆਂ ਚੂਣ ਮੀਟਿੰਗ 'ਚ ਹਿੱਸਾ ਲੈਣਾ ਸੀ ਜਿਸ ਦੇ ਚੱਲਦਿਆਂ ਉਮੀਦਵਾਰ ਦੇ ਵਿਰੋਧ ਕਰਨ ਲਈ ਵੱਡੀ ਗਿਣਤੀ 'ਚ ਕਿਸਾਨ ਇਕੱਠੇ ਹੋ ਭਾਜਪਾ ਉਮੀਦਵਾਰ ਦਾ ਵਿਰੋਧ ਕਰਨ ਪਹੁੰਚੇ ਉੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਪਰ ਪੁਲਿਸ ਵੱਲੋਂ ਜਦ ਕਿਸਾਨਾਂ ਨੂੰ ਰੋਕਿਆ ਗਿਆ ਤਾਂ ਕਿਸਾਨਾਂ ਨੇ ਪੁਲਿਸ ਨਾਕਾ ਤੇ ਰੋਕਾਂ ਤੋਂ ਟੱਪ ਭਾਜਪਾ ਦੀ ਮੀਟਿੰਗ ਵਾਲੀ ਥਾਂ ਤੇ ਘੇਰਾ ਪਾ ਲਿਆ ਉੱਥੇ ਇਸ ਵਿਚਾਲੇ ਕਿਸਾਨਾਂ ਦਾ ਪੁਲਿਸ ਨਾਲ ਮਾਮੂਲੀ ਟਕਰਾਅ ਹੋਇਆ ਨਲ ਭਾਜਪਾ ਅਗੂ ਫਤੇਜ ਸਿੰਘ ਬਾਜਵਾ ਵੀ ਮੀਟਿੰਗ ਸ਼ਾਮਨਸੀਅਤ ਜਿੱਥੇ ਮੀਟਿੰਗ ਹੋ ਰਹੀ ਸੀ ਉਸ ਹਾਲ ਦੇ ਬਾਹਰ ਕਿਸਾਨਾਂ ਵੱਲੋਂ ਜਮ ਕੇ ਭਾਜਪਾ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਅਤੇ ਭਾਜਪਾ ਵਰਕਰਾਂ ਦੀ ਮੀਟਿੰਗ ਨੂੰ ਸੰਬੋਧਨ ਕਰਨ ਤੋਂ ਬਾਅਦ ਭਾਜਪਾ ਉਮੀਦਵਾਰ ਦਿਨੇਸ਼ ਸਿੰਘ ਬੱਬੂ ਨੂੰ ਕਿਸਾਨਾਂ ਨੇ ਘੇਰਿਆ ਤੇ ਕਿਸਾਨਾਂ ਨੇ ਆਪਣੀਆਂ ਮੰਗਾਂ ਲੈ ਕੇ ਭਾਜਪਾ ਉਮੀਦਵਾਰ ਤੋਂ ਕਈ ਸਵਾਲ ਪੁੱਛੇ ਭਾਜਪਾ ਉਮੀਦਵਾਰ ਨੇ ਕਈ ਸਵਾਲਾਂ ਦੇ ਜਵਾਬ ਦਿੱਤੇ ਤੇ ਕਈ ਦੇ ਜਵਾਬ ਦਿੱਤੇ ਬਿਨਾ ਉੱਥੋਂ ਚਲੇ ਗਏ ਉੱਥੇ ਕਿਸਾਨਾਂ ਦਾ ਕਹਿਣਾ ਸੀ ਕਿ ਕਿਸਾਨਾਂ ਤੇ ਪੁਲਿਸ ਨੇ ਸਾਠੀ ਚਾਰਜ ਕੀਤਾ ਤਾਂ ਉਹ ਸ਼ਾਂਤਮਈ ਢੰਗ ਨਾਲ ਰੋਜ਼ਾਹਰ ਕਰਨਾ ਤੇ ਉਮੀਦਵਾਰ ਤੋਂ ਸਵਾਲ ਪੁੱਛਣ ਆਏ ਸੀ ਜਦਕਿ ਇਹਨਾਂ ਨੂੰ ਰੋਕਿਆ ਗਿਆ ਤਾਂ ਉਹਨਾਂ ਪੁਲਿਸ ਰੋਕਾਂ ਨੂੰ ਤੋੜਿਆ ਗਿਆ ਅਤੇ ਉਹਨਾਂ ਕਿਹਾ ਕਿ ਸਯੁਕਤ ਕਿਸਾਨ ਮੋਰਚਾ ਭਾਰਤ ਵੱਲ ਪੂਰੇ ਪੰਜਾਬ ਭਾਰਤ ਵਿੱਚ ਭਾਜਪਾ ਦਾ ਵਿਰੋਧ ਕੀਤਾ ਜਾ ਰਿਹਾ ਹੈ ਕਿਸਾਨਾਂ ਨੇ ਕਿਹਾ ਕਿ ਉਮੀਦਵਾਰ ਨੂੰ ਸਵਾਲ ਪੁੱਛਣ ਆਏ ਸਨ ਲੇਕਿਨ ਉਹ ਕੁਝ ਵੀ ਜਵਾਬ ਦਿੱਤੇ ਅਤੇ ਬਹੁਤੇ ਸਵਾਲਾਂ ਦੇ ਜਵਾਬ ਦਿੱਤੇ ਬਿਨਾ ਹੀ ਨਿਕਲ ਗਏ ਪਰ ਹੋਰ ਵੀ ਬਾਹਰ ਬੀਜੇ ਵੀ ਇਹਨਾਂ ਦਾ ਹੱਲ ਕਰਨਾ ਕਿ ਕਿਸੇ ਹੋਰ ਨਾਲ ਨਹੀਂ ਕਰਨਾ ਬਾਕੀ ਪਾਰਟੀਆਂ ਨੇ ਇਹਨਾਂ ਨੂੰ ਸਿਰਫ ਮਤਲਬ ਵਰਤਣਾ ਔਰ ਆਹੀ ਕਿਸਾਨਾਂ ਆ ਕਿਸਾਨਾਂ ਦੇ ਨਾਲ ਆਪਾਂ ਹਾਂ ਕਿਸਾਨਾਂ ਨਾਲ ਮੈਂ ਵੀ ਕਿਸਾਨ ਆਪਣਾ ਇਹੋ ਹੀ ਹੈ ਵੀ ਜਿਹੜਾ ਕੋਈ ਇਹਨਾਂ ਦੇ ਮਸਲੇ ਬੈਠ ਕੇ ਇਹਨਾਂ ਦਾ ਹੱਲ ਕਰਨੇ ਕੋਈ ਸਰਕਾਰ ਨਾਲ ਆਹੀ ਵੀ ਗੱਲ ਕਰਨਿਆ ਦੇਖੋ ਫੋਨ ਤੇ ਇਲੈਕਸ਼ਨ ਬੋਰਡ ਲੱਗੇਦਾ ਫੋਨ ਤੇ ਤੁਸੀਂ ਕਹੋ ਇਸ ਲਈ ਕੋਈ ਹੱਲ ਹੋਣਾ ਇਸ ਲਈ ਤਾਂ ਹੱਲ ਹੋਣਾ ਨਹੀਂ ਕਰਕੇ ਚੋਣਾਂ ਦੇ ਬਾਅਦ ਆਪਾਂ ਇਹਨਾਂ ਨਾਲ ਗੱਲ ਕਰਾਂਗੇ ਠੀਕ ਹੈ ਕਿ ਤੁਹਾਡੀ ਪਾਰਟੀ ਬੀਜੇਪੀ ਵੱਲੋਂ ਨਕੀਂਪੁਰ ਕੀ ਵਿੱਚ ਚਾਰ ਕਿਸਾਨ ਸ਼ਹੀਦ ਕਰਨੇ ਇੱਕ ਪੱਤਰਕਾਰ ਸ਼ਹੀਦ ਕਰਨਾ ਔਰ ਦਿੱਲੀ ਦੇ ਵਿੱਚ ਨਵਦੀਤ ਨੂੰ ਸ਼ਹੀਦ ਕਰਨਾ ਔਰ ਸ਼ੁਭਕਰਨ ਨੂੰ ਹੋਣ ਸ਼ਹੀਦ ਕਰਨਾ ਇਹ ਜਾਇਜ਼ ਹੈ ਤੁਹਾਡੀ ਪਾਰਟੀ ਵੱਲੋਂ ਇਹ ਕੰਮ ਕਰਨੇ ਔਰ ਉੱਥੇ ਰੋਕਣੀ ਰਸਤੇ ਇਹ ਜਾਇਜ਼ ਹੈ ਕਿ ਨਹੀਂ ਇਹਦਾ ਜਵਾਬ ਦੇ ਦਿਓ ਬਸ ਇੱਕ ਮਿੰਟ ਜਵਾਬ ਲੈ ਲਓ ਪੀਸ ਬਾਤ ਦਿਓ ਸਰ ਲਓ ਜਵਾਬ ਚਲੋ ਇਹਨਾਂ ਦੇਖੋ ਜੋ ਜਵਾਬ ਲੈ ਲੈਂਦੇ ਯਾਰ ਇੱਕ ਮਿੰਟ ਜਵਾਬ ਲੈਣ ਦੋ ਸਾਡੀ ਉਹਨਾਂ ਦੇਣੀ ਆ ਬੁਲਾ ਦੇਣੀ ਇੱਥੇ ਪਰ ਬਹੁਤ ਜੀ ਸਰਕਾਰਿਓ ਸਾਡੇ ਵੀ ਸਾਡੇ ਸਾਥੀ ਪਹਿਲੀ ਗੱਲ ਤੇ ਤੁਹਾਡਾ ਇੱਥੇ ਆਇਆ ਤੇ ਜੀ ਆਇਆਂ ਹਰ ਪਾਰਟੀ ਦਾ ਆਪਣਾ ਪ੍ਰੋਗਰਾਮ ਹੈ ਵੋਟਾਂ ਪੈਣੀਆਂ ਵੋਟਾਂ ਮੰਗਣੀਆਂ ਤੁਸੀਂ ਤੁਹਾਡਾ ਵੀ ਹੱਕ ਹੈ ਜਿਹੜੇ ਸਵਾਲ ਤੁਸੀਂ ਕਰਦੇ ਹੋ ਤਾਂ ਜਵਾਬ ਅਸੀਂ ਦੇਣਾ। ਜਿਹੜੇ ਉਦਾਦੀ ਨੇ ਗਲਤੀ ਕੀਤੀ ਲੇਕਿੰਗਪੁਰ ਕੇ ਵੀ ਵਾਲੀ ਯਾ ਜਿਹੜੇ ਵੀ ਸ਼ਹੀਦ ਹੋਏ ਨੇ ਪਹਿਲੀ ਗੱਲ ਤਾਂ ਜਿਹੜਾ ਜਦੋਂ ਇਸ ਕਿਸਮ ਦਾ ਕੋਈ ਫਾਣਾ ਵਰਤਦਾ ਤੁਰ ਕਚਿਹਰੀਆਂ ਦਾ ਖਾਲੋ ਜਾਂਦਾ ਉਹਦੇ ਵਿੱਚ ਨਾ ਕਿ ਪਾਰਟੀ ਨਹੀਂ ਕਰਨਾ ਸਾਨੂੰ ਵੀ ਉਹਨਾ ਤੋਂ ਕਿਹਾ ਸੀ ਵੀ ਤੁਹਾਡੇ ਨਾਲ ਜਿੱਥੇ ਕੋਈ ਧੱਕਾ ਹੁੰਦਾ ਹੈ ਜਿੱਥੇ ਲੋਕਾਂ ਦਾ ਰੋਸ ਹੈ ਤਾਂ ਤੁਹਾਡਾ ਤੁਹਾਡੇ ਨਾਲ ਮੈਂ ਕੋਸ਼ਿਸ਼ ਤੇ ਸਹਿਮਤ ਹਾਂ ਨੰਬਰ ਤੋਂ ਭਾਜੀ ਜਿੱਦੀ ਗੱਲ ਜਿਹੜੀ ਗੱਲ ਆਪਾਂ ਹਾਂ ਜਿਹੜੀ ਗੱਲ ਮਨਾਰੀ ਹੈ ਜਾਂ ਜਿਹੜੀ ਗੱਲ ਆਪਾਂ ਨੂੰ ਇਹ ਹੈ ਵੀ ਜਿਹੜੇ ਤਿੰਨ ਕਾਨੂੰਨ ਵਾਪਸ ਹੋਏ ਉਸ ਤੋਂ ਬਾਅਦ ਜਿਹੜੀ ਉਹਨਾਂ ਦੀ ਸੀ ਵੀ ਅਸੀਂ ਇੱਜਤੇ ਐਮਐਸਪੀ ਲਾਗੇ ਬਿਲਕੁਲ ਉਹ ਗੱਲ ਉਥੇ ਦੀ ਉਥੇ ਰੁਕੀ ਰਹੀ ਹੈ ਤੁਹਾਡਾ ਇਹ ਹੀ ਹੈ ਵੀ ਉਹ ਇੰਪਲੀਮੈਂਟ ਕਿਉਂ ਨਹੀਂ ਹੋਈ ਉਹ ਹੋਣੀ ਚਾਹੀਦੀ ਹੈ ਸਿਲੀਟਨ ਸਪਿਰਿਟਸ ਕਿਉਂ ਹੋਈ ਹੈ ਜੇ ਬਿਲਕੁਲ ਇੱਕ ਸੈਕਿੰਡ ਪਾਇਦਾ ਬਿਲਕੁਲ ਤੁਹਾਡੀ ਗੱਲ ਤੁਹਾਡੀ ਗੱਲ ਨਾਲ ਅਸੀਂ ਸਹਿਮਤ ਹਾਂ ਸਰਕਾਰ ਜੋ ਵੀ ਕਹੇ ਉਹ ਹਾਈਪੋਸਕਿਪਰੇਟ ਵਿੱਚ ਇੰਪਲੀਮੈਂਟ ਹੋ ਰਹੀ ਜਿਹੜੀ ਚੀਜ਼ ਆਪਣਾ ਰੋਸ ਪ੍ਰਦਰਸ਼ਨ ਕਰ ਲਈ ਦਿੱਲੀ ਜਾਣ ਦੀ ਸੀ ਬਰਕਸ਼ਪੀ ਦੀ ਗੱਲ ਹੈ ਸਰਕਾਰਾਂ ਦਾ ਰੋਲ ਪੁਲਿਸ ਕਪਤਾਨ ਪਕੜਾ ਕਰਨਾ ਪਰ ਉਹਦੇ ਵਿੱਚ ਨਿਸ਼ਾਨ ਹੈ ਕਿ ਵੈਦਿਕ ਕਿੱਦਾਂ ਹੋਇਆ ਪੰਜਾਬੀਆਂ ਦਾ ਰੋਲ ਬ੍ਰੀਫਿੰਗ ਸਿਸ਼ਾ ਦਾ ਦੁੱਖ ਬੜਾ ਹੈ ਪਰ ਕਈ ਵਾਰ ਕੀ ਹੁੰਦਾ ਹੈ ਵੀ ਕੁਝ ਮਸਲੇ ਜਿਹੜੇ ਨੇ ਉਹ ਮਸਲੇ ਹਮੇਸ਼ਾ ਬੇਸਤੇ ਬਹਿ ਕੇ ਤੁਹਾਡੇ ਵਰਗੇ ਜਿਹੜੇ ਯੂਨੀਅਨਿਸ ਲੀਡਰਸ ਨੇ ਉਹਨਾਂ ਦਾ ਪੋਲਿਟੀਕਲ ਪਾਰਟੀ ਦੇ ਲੀਡਰਸ਼ਿਪ ਨਾਲ ਬੈਠ ਕੇ ਕੰਮ ਖਤਮ ਹੁੰਦਾ ਹੈ ਅਸੀਂ ਤੁਹਾਨੂੰ ਯਕੀਨ ਦਵਾਉਂਦੇ ਆਂ ਵੇਖੋ ਇਹ ਇਲੈਕਸ਼ਨ ਤਾਂ ਉੱਗ ਰੋਲੇ ਨਹੀਂ ਹੋਰ ਵੀ ਨੇ ਇਨ ਤੋਂ ਬਾਅਦ ਅੱਗੇ ਵੀ ਇਲੈਕਸ਼ਨਾਂ ਆਉਣ। ਸਾਨੂੰ ਇਹ ਸੀ ਤਾ ਨਿਵੇੜਾ ਕਰਨਾ ਹੀ ਕਰ। ਤੇ ਜਿਹੜਾ ਹੋਣਾ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੀ ਜਿੰਨੀ ਕਿਸਾਨੀ ਯੂਨੀਅਨਸ ਦੇ ਲੀਡਰਸ਼ਿਪ ਹੈ ਸਾਰੇ ਸਿਆਣੇ ਆਪਾਂ ਆਪਾਂ ਇਹ ਗੱਲ ਭੁੱਜਿਏ ਵੀ ਆਪਾਂ ਕਿਹੜੀ ਪਾਰਟੀ ਦੇ ਕਹਤੇ ਆਪਾਂ ਇੱਕ ਹੀ ਤੇ ਆਪਾਂ ਇੱਕ ਦੂਜੇ ਨਾਲ ਮਿਲ ਕੇ ਜਿਹੜੀ ਚੀਜ਼ ਤੁਹਾਡੀ ਜਾਇਜ਼ ਹੈ ਉਹ ਤੇ ਅਸੀਂ ਵੀ ਤੁਹਾਡੇ ਨਾਲ ਖੜੀਏ ਤੇ ਇਹ ਚੀਜ਼ ਜਾਇਜ਼ ਹੈ ਤਾਂ ਆਪਾਂ ਇਹਦਾ ਹੱਲ ਕਰੀਏ। ਦੇ ਹਰ ਚੀਜ਼ ਦਾ ਨਿਕੂਗਾ ਇਹ ਤੁਹਾਨੂੰ ਯਕੀਨ ਦਿਵਾਉਂਦੇ ਆਂ। ਜਿਹੜੀ ਇਹ ਨਹੀਂ ਇਲੈਕਸ਼ਨ ਹੈ। ਇਹ ਇਲੈਕਸ਼ਨ ਤੋਂ ਬਾਅਦ ਆਪਾਂ ਇੱਕ ਦੂਜੇ ਨਾਲ ਮਿਲਣਾ ਨਹੀਂ ਆਪਾਂ ਸਰਕਾਰ ਨਾਲ ਇੱਕ ਦੂਜੇ ਨਾਲ ਮੁਲਾਕਾਤ ਕਰਨੀ। ਮੇਰੀ ਛੋਟਕ ਨੂੰ ਵਿਚਾਰ ਇਸੇ ਹੀ ਹੈ ਕਿ ਆਪਾਂ ਸਾਰੇ ਭਰਾ ਤੁਹਾਡਾ ਤੁਹਾਡਾ ਇੱਥੇ ਆਇਆ ਤੇ ਜੀ ਆਇਆਂ ਨੂੰ ਤੁਹਾਡਾ ਹੱਕ ਬੰਦਾ ਤੁਹਾਡਾ ਰਾਈਟ ਹੈ। ਅਸੀਂ ਤੁਹਾਨੂੰ ਜਵਾਬ ਦੇ ਵੀ ਆਏ। ਜਿੱਤੇ ਅਸੀਂ ਵੋਟਾਂ ਲੈਣੀਆਂ ਸਾਰੀ ਪਾਰਟੀ ਵਾਲਿਆਂ ਲੈਣੀਆਂ। ਸਾਰਿਆਂ ਕੋ ਇੱਕ ਵਾਰ ਜਵਾਬ ਪੁੱਛੋ ਸਾਰੇ ਗੋਲ ਮੋਤੀਆਂ ਗੱਲਾਂ ਕਰਦੇ ਹੁੰਦੇ ਜਨਾਬ ਕੀ ਸਭ ਕਨੂੰ ਗੋਲੀ ਮਾਰਨੀ ਜੈਸੀ ਵੀ ਉਹਦੇ ਤੇ ਤੁਸੀਂ ਕੀ ਕੀਤਾ ਤੁਹਾਡਾ ਕੀ ਹੈ ਜੀ ਦੇਖੋ ਮੈਂ ਜਿਹੜੀ ਚੀਜ਼ ਦਾ ਮੇਰੇ ਹੱਕ ਚ ਹੈ ਨਾ ਅੱਛਾ ਦੇ ਕਹਿ ਤੇ ਕਿਸੇ ਨੇ ਕੋਈ ਫਾਇਰਿੰਗ ਕੀਤੀ ਨਾ ਕਿਤੇ ਇਹ ਤੇ ਸਰਕਾਰ ਤੇ ਪੁਲਿਸ ਦਾ ਮਾਮਲਾ ਉਹਦੇ ਵਿੱਚ ਬਿਲਕੁਲ ਗੈਰ ਹੋਂਦ ਇਹਦਾ ਨਾ ਫਿਰ ਕਰੀ ਜਾਈਏ ਬਣਾਣਾ ਮੈਂ ਕਰੀ ਹਾਂ ਉਹ ਜਵਾਬ ਤਾਂ ਮੈਂ ਜਵਾਬ ਹੀ ਪੁੱਛ ਰਿਹਾ ਕੀ ਕਰਦੇ ਆ ਜਿਹੜਾ ਕਾਨੂੰਨੀ ਚੀਜ਼ ਆ ਉਹਦੇ ਵਿੱਚ ਮੈਂ ਨਹੀਂ ਜਵਾਬ ਦੇ ਸਕਦਾ ਜਨਾਬ ਗੋਰੀ ਮੰਦ ਆਰਡਰ ਕਿਹਨੇ ਦਿੱਤਾ ਕੀ ਉਹ ਇੱਕ ਮਿੰਟ ਗੱਲ ਇਹ ਵੀ ਕੋਈ ਗੱਲ ਕਰਦੀ ਐ ਐਕਸਪਲੇਨ ਕਰ ਮੈਨੂੰ ਕੁਝ ਵੋਟਾਂ ਇਹ ਵੈਲਿਡ ਨਹੀਂ ਇਹ ਵੈਲਿਡ ਨਹੀਂ ਹੈ ਭੰਜੀ ਬੇਵਾਰੀ ਨਾ ਕਿਸੇ ਨੇ ਮਾਰ ਪਰ ਇਹਸ ਕੋ ਬਾਅਦ 1 ਸੈਕਿੰਡ ਤੁਹਾਨੂੰ ਪਤਾ ਹੈ ਤੁਹਾਨੂੰ ਪਤਾ ਇਹ ਨਹੀਂ ਨਾ ਪਲੀਜ਼ ਵਾਹ 1 ਸੈਕਿੰਡ ਕਿੱਥੇ ਆ ਆਪਾਂ ਸਾਰੇ ਬੁਆਏ ਆ ਨਹੀਂ ਨਹੀਂ ਆਪਾਂ ਸਾਰੇ ਕੋਈ ਨਹੀਂ ਤਲਖੀ ਕੋਈ ਨਹੀਂ ਇੱਦ ਵਿੱਚ ਇਹ ਤਾਂ ਜਵਾਬ ਆ ਸਵਾਲ ਹੈ ਜੀ ਇੱਕ ਚਲੋ ਇੱਕ ਜਿਹੜਾ ਜਿਹੜਾ ਪੋਲਿਟਿਕਲ ਬੰਦਾ ਹੈ ਨਾ ਉਹਨੇ ਧੋਖਾ ਕੀਤਾ ਆਪਾਂ ਤੁਹਾਡੇ ਜਵਾਬਾਂ ਤੋਂ ਭੱਜ ਕੇ ਜਾਨ ਨਹੀਂ ਬਚਾ ਸਕਦੇ ਤੁਸੀਂ ਸਾਡੇ ਲਈ ਕੁਝ ਕਰਨਾ ਹੈ ਵੀ ਅਸੀਂ ਜਿੱਤੇ ਚੱਲੂ ਹੋਏਗੀ ਕਿਸਾਨੀ ਦੇ ਹੱਕੀ ਦੀ ਤੁਹਾਡੇ ਨਾਮ ਕਰਾਂਗੇ ਬਾਜਵਾਜੀ ਆਪਕੋ ਯਕੀਨ ਹੋਣਾ ਚਾਹੀਦਾ ਜਿੱਦਾਂ ਉਹਦਾ ਜਵਾਬ ਜਿਹੜੇ ਉਹਨਾਂ ਦੇ ਹੱਕ ਦੀ ਆਵਾਜ਼ ਤੇ ਚੁਟਾ ਦਿਓ ਜਿਹੜੇ ਹੁਣ ਫੜ ਕੇ ਅੰਦਰ ਜੀ ਇੰਨਾ ਕੁ ਦਰਗੀ ਜਿਹੜੇ ਖੇਂ ਪਰ ਖੀਰੀ ਵਾਲੇ ਜਿਹੜੇ ਇਸ ਉਹਨਾਂ ਦੇ ਹੱਕ ਦੀ ਆਵਾਜ਼ ਚੁਟੋ ਚਲੋ ਜੋ ਤੁਹਾਡੀ ਗੱਲ ਹੈ ਉਹ ਤੁਹਾਡੀ ਗੱਲ ਬਿਲਕੁਲ ਜਾਇਜ਼ ਹੈ ਬੋਲ ਦੀ ਕਿੱਥੇ ਆਪ ਤਾ ਰਾ ਨਹੀਂ ਛੁੱਪ ਗਏ ਜਿਹੜਾ ਜਨਾਬ ਛੁੱਪ ਗਏ ਸ਼ਹੀਦ ਕੀਤਾ ਵਾ ਧੰਨਵਾਦ ਤੁਹਾਡਾ ਨਾਰਿਸ ਸੁਆਗਤ ਜਵਾਬ ਦੇ ਰਹੇ ਕਹਿੰਦਾ ਜਵਾਬ ਦੇ ਜੋ ਆਪ ਦਿਓਗੇ ਜਿਹੜਾ ਸ਼ਬਦ ਗਨਸ਼ੀਦ ਕੀਤਾ ਹੁੰਦਾ ਹੁੰਦਾ ਕਿ ਜਵਾਬ ਹੈ ਜੀ ਉਹਦੇ ਦੇ ਕੀ ਪੰਕਤੀ ਜਨਾਬ ਜੀ ਤੁਸੀਂ ਜਵਾਬ ਤਾਂ ਦਿਓ ਜੀ ਸ਼ਬਦ ਗਨਨ ਸਾਫ਼ ਕਰੋਗੇ ਜੀ ਨਾ ਅਧਿਕਾਰੀ ਡਾਕਟਰ ਦਰਸ਼ਨਪਾਲ ਕਿਲਾ ਸੁਣਾ ਪਿੱਛੇ ਦੀ ਬੋਲੋ ਜੀ ਬਣਿਆ ਤੇ ਸਰੋਧੀ ਆ ਇਹ ਮਜ਼ਦੂਰ ਵਿਰੋਧੀ ਆ ਮਜ਼ਦੂਰ ਵਿਰੋਧੀ ਆ ਉਹਦੇ ਲਈ ਮੋਰਚਾ ਲੱਗਾ ਸੀ ਜਿਹਦੇ ਵਿੱਚ 700 ਬੰਦਾ ਸਾਡਾ ਸ਼ਹੀਦ ਹੋਇਆ 736 ਬਲਖ ਬਖਸ ਸਟੇਟਾਂ ਦੇ ਜਿਹੜੇ ਬੰਦੇ ਸ਼ਹੀਦ ਹੋ ਗਏ ਆ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਵੀ ਦਿੱਤੀਆਂ ਜਾਣਗੀਆਂ ਤੇ ਜਿਹੜੇ ਕਿਸਾਨਾਂ ਦੇ ਉੱਪਰ ਕੇਸ ਬਣੇ ਉਹ ਸਾਰੇ ਵਾਪਸ ਲੈ ਜਾਣਗੇ ਬਾਦਵਾਰੀ ਅੱਜ ਤੱਕ ਵੀ ਉਹ ਕੇਸ ਪੈਂਡਿੰਗ ਪਏ ਆ ਵਾਪਸ ਨਹੀਂ ਸਾਡੀ ਬੇਨਤੀ ਆ ਤੁਸੀਂ ਉਸ ادارے ਦੇ ਮੈਂਬਰ ਬਣਨਾ ਵਾ ਜਿੱਥੇ ਦੇਸ਼ ਤੇ ਲੋਕਾਂ ਦੀ ਕਿਸਮਤ ਦੇ ਫੈਸਲੇ ਹੋਣੇ ਆ ਦੇਸ਼ ਤੇ ਲੋਕਾਂ ਦੀ ਕਿਸਮਤ ਦੇ ਫੈਸਲੇ ਹੋਣੇ ਆ ਕਿ ਦੇਸ਼ ਦੇ ਕਿਸਾਨ ਨੂੰ ਕੀ ਚਾਹੀਦਾ ਮਜ਼ਦੂਰ ਨੂੰ ਕੀ ਚਾਹੀਦਾ ਦੁਕਾਨਦਾਰ ਨੂੰ ਕੀ ਚਾਹੀਦਾ ਮੁਲਾਜ਼ਮ ਨੂੰ ਕੀ ਚਾਹੀਦਾ ਉੱਥੇ ਇਹ ਸਾਰੇ ਫੈਸਲੇ ਹੋਣੇ ਆ ਇਸ ਕਰਕੇ ਸਾਡੀ ਤੁਹਾਨੂੰ ਨਿਬਰਤਾ ਸਹਿਤ ਬੇਨਤੀ ਆ ਤੁਸੀਂ ਚਾਓ ਤੇ ਲੋਕਾਂ ਦੇ ਹੱਕ ਦੀ ਗੱਲ ਕਰੋ ਅਗਲੀ ਗੱਲ ਇੱਕੋ ਗੱਲ ਕਰਕੇ ਬਾਕੀ ਮੇਰੇ ਸਾਥੀ ਕਰਨਗੇ ਹਿੰਦੁਸਤਾਨ ਦੇ ਅਡਾਨੀਆਂ ਬਾਨੀਆਂ ਦੇ ਅਰਬਾਂ ਤੇ ਖਰਬਾਂ ਰੁਪਏ ਮੋਦੀ ਨੇ ਮਾਫ ਕਰਤੇ ਮੋਦੀ ਦਾ ਨਾਰਾ ਸੀ ਸਭ ਦਾ ਸਾਥ ਸਭ ਦਾ ਵਿਕਾਸ ਅਸੀਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਵੀ ਵਿਕਾਸ ਦੋਸਤਾਂ ਦੇ ਅਡਾਨੀਆਂ ਤੇ ਬਾਨੀਆਂ ਦਾ ਹੋਵੇ ਹਿੰਦੁਸਤਾਨ ਦੀ ਮਤਲਬ 1% ਆਬਾਦੀ ਕੋਲੋਂ ਬਾਜਵਾ ਦੀ 40% ਹਿੰਦੁਸਤਾਨ ਦਾ سرمਾਇਆ ਉਹਨਾਂ ਦੇ ਕੋਲ ਹੈ 40% ਅਡਾਨੀਆਂ ਬਾਨੀਆਂ ਦੇ ਕੋਲ ਹੈ ਇਹ ਜਿਹੜਾ ਆਰ ਸਿੱਤਮਤਵਾਦਾ ਵਾ ਇਸ ਕਰਕੇ ਅਸੀਂ 1% ਲੋਕਾਂ ਕੋਲ ਦੇਸ਼ ਦਾ 40% ਸਰਮਾਇਆ ਵਾ ਅਡਾਨੀਆਂ ਬਾਨੀਆਂ ਕੋਲ ਜੇ ਅਸੀਂ ਇਹ ਗੱਲ ਕਹਿੰਨੇ ਆ ਉਹਨਾਂ ਦਾ ਅਰਬਾਂ ਦੇ खरਬਾਂ ਰੁਪਏ ਤੁਸੀਂ ਮਾਫ਼ ਕਰ ਦਿੱਤਾ ਕਿਸਾਨ ਦੇਸ਼ ਦਾ ਜਿਹੜਾ ਅੰਨ ਦਾਤਾ ਵਾ ਮੋਦੀ ਵੀ ਕਿਸਾਨ ਦਾ ਪਿਆਰਾ ਕੀਤਾ ਹੋਇਆ ਖੰਦਾ ਫੇਰੇ ਉੱਟ ਕੇ ਤੁਸੀਂ ਵੀ ਬਾਜਵਾਦੀ ਕਹਿੰਦੇ ਹੋ ਬੱਬੂ ਜੀ ਤੁਸੀਂ ਵੀ ਕਹਿੰਦੇ ਹੋ ਪਰ ਜਿਹੜਾ ਕਿਸਾਨ ਅੱਜ ਦੇਸ਼ ਦਾ ਅੰਨ ਦਾਤਾ ਹੋਵੇ ਉਹ ਸੜਕਾਂ ਦੇ ਰੋਲਦਾ ਫਿਰੇ ਉਨੂੰ ਕੋ ਪੁੱਛੇ ਨਾ ਦਿੱਲੀ ਸਾਡਾ ਨਹੀਂ ਅਸੀਂ ਦੇਸ਼ ਦੇ ਵਤਨਿਕ ਹੈ ਸਾਨੂੰ ਦਿੱਲੀ ਜਾਣ ਦੀ ਆਗਿਆ ਨਾ ਹੋਵੇ ਇਹ ਤੋਂ ਵੱਡਾ ਸਾਡੇ ਨਾਲ ਕੋਈ ਬੇਨਸਾ ਵੀ ਨਹੀਂ ਹੋ ਸਕਦੀ ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ ਜਵਾਬ ਲਾਡੀ ਕੋ ਬਾਤ ਹੋਇਆ ਹੋਰក៏ ਤੁਹਾਡੇ ਨਾਲ ਹੈ ਠੱਕੇ ਨਾ ਮਰੋ ਠੱਕੇ ਨਾ ਮਰੋ ਰਾਈਡਾ ਕੀ ਚੋਰਾ ਹੁੰਦਾ ਤੁਸੀਂ ਜਿਹੜੇ ਜਿਹੜੀ ਗੱਲ ਜੀ ਦੱਸੋ ਆਪਾਂ ਪੂਰਾ ਸਾਥ ਦੇਵਾਂਗੇ ਪੂਰਾ ਪੂਰਾ ਸਾਥ ਦੇਵਾਂਗੇ ਜਿੱਥੇ ਕੋਈ ਕੋਈ ਆਵਾਜ਼ ਵੀ ਤੁਹਾਨੂੰ ਆਉਂਦੀ ਹੈ ਇਸੇ ਪੁੰਗਲਾ ਤੋਂ ਨਹੀਂ ਆਹੀ ਮੰਨੂ ਚਾਰ ਜਿਹਨੂੰ ਤੁਹ ਸਮਝੇ ਪਿਸਟ ਵੀ ਹੈ ਉਹ ਵੀ ਹਾਂ ਵੋਟ ਕਰਾਂਗੇ ਅੱਜ ਦਾ ਦਨੇਸ਼ ਬੱਬੂ ਜੀ ਪਹਿਲੀ ਗੱਲ ਸਸਤੀ ਕਾਰ ਬੇਨਤੀ ਆ ਕਿ ਅਸੀਂ ਬੈਠੇ ਰੋ ਮਾਰਦੇ ਆ ਇੱਥੇ ਉਹ ਨਾ ਉਹ ਤੁਸੀਂ ਆਪਾਂ ਆਪਾਂ ਬੜੀ ਖੰਡ ਤੋਂ ਕਰ ਲੈਣ ਦਾ ਅਧਿਕਾਰ ਆ ਇੱਥੇ ਲੋਕਾਂ ਨੂੰ ਆਪਣੀ ਗੱਲ ਰੱਖਣ ਦਾ ਅਧਿਕਾਰ ਆ ਆ ਸਾਰੇ ਤੁਹਾਡੇ ਵੋਟਰ ਹੀ ਆਏ ਆ ਵੀ ਤੁਸੀਂ ਵੋਟ ਲਾਈਨ ਆਏ ਹੋ ਪਰ ਇਹ ਜਿਹੜੀ ਵੋਟ ਆ ਇਹਦਾ ਵਿੱਚ ਕੋਈ ਮੰਗਾ ਮਸਲੇ ਯਾਰ ਉਹ ਤੁਹਾਨੂੰ ਦੱਸਣ ਆਏ ਆ ਪਰ ਅੱਜ ਇਹਨਾਂ ਦੀ ਜਿਹੜੀ ਦੁਰਦਸ਼ਾ ਪ੍ਰਸ਼ਾਸਨ ਨੇ ਕੀਤੀ ਆ ਇਹ ਅਸੀਂ ਕੋਦੋਂ ਮਸੂਰ ਕਰਦੇ ਆ ਉਸ ਗੱਲ ਦੀ ਕੋਈ ਮਾੜੀ ਗੱਲ ਆ ਅੱਜ ਦੀ ਗੱਲ ਹੋਈ ਆ ਬੰਦਾਂ ਦੀ ਮਾਫੀ ਚਾਹਨਾ ਫੇਰ ਸਾਡੇ ਬਜ਼ੁਰਗ ਜੀ ਨੇ ਉਹਨਾਂ ਨੂੰ 8 ਵਜੇ ਹੁਣ ਅਸੀਂ ਇੱਥੇ ਬੈਠੇ ਆ ਤੁਸੀਂ ਗੱਲ ਕਰ ਰਹੇ ਹੋ ਅਸੀਂ ਕੀ ਮਤਲਬ ਸਾਡੇ ਕੋਲ ਦੇਖ ਲਓ ਪੁੱਛ ਵੀ ਨਹੀਂ ਹੈਗਾ ਇਸ ਵੇਲੇ ਕਿ ਨਾਲੇ ਇਸ ਤਰੀਕੇ ਨਾਲ ਹੁੱਲਣ ਬਾੜੀ ਨਾਲ ਜਾਂ ਆਪਾਂ ਕੋ ਧੰਨ ਤੋੜ ਕਰਾਂਗੇ ਉਹਦੇ ਨਾਲ ਕੋਈ ਮਸਲਾ ਹੱਲ ਨਹੀਂ ਹੋਣਾ ਅਸੀਂ ਸਾਡਾ ਸੁਆਗਤ ਹੈ ਕਿ ਦਿੱਲੀ ਆਪਣੇ ਕਿਸਾਨ ਜਿਹੜੇ ਸੀ 13 ਫਰਬੁਰੀ ਨੂੰ ਜਾ ਰਹੇ ਸੀ ਆਪਣੀ ਗੱਲ ਰੱਖਣ ਵਾਸਤੇ ਕਿ ਸਾਨੂੰ ਐਮ ਐਸ ਪੀ ਉਹ ਯਾਰ ਚੁੱਪ ਕਰ ਐਮ ਐਸ ਪੀ ਖਰੀਦ ਗਾਰੰਟੀ ਕਰੂ ਜੇ ਦਿੱਤਾ ਜਾਵੇ ਐਮ ਐਸ ਪੀ ਤਾਂ ਹੈ ਹੀ ਆ ਪਰ ਉਹਦਾ ਗਰੀਦੰ ਦਾ ਜਿਹੜਾ ਉਹ ਗਰੰਟੀ ਕਾਨੂੰਨ ਬਣਾਇਆ ਜਾਵੇ ਤਾਂ ਕਿ ਸਾਡੀ ਘੱਟੋ ਘੱਟ ਫਸਲ ਜਿਹੜੀ ਹੈ ਜਿਹੜਾ ਤੁਸੀਂ ਰੇਟ ਦੇ ਰਹੇ ਹੋ ਉਹਦੇ ਅਨੁਸਾਰ ਮਕੇ ਦੂਜੀ ਸੀ ਕਿ ਸੁਭਕਰਨ ਸਿੰਘ ਜਿਹੜਾ ਨੌਜਵਾਨ ਸਿੱਧੀਆਂ ਗੋਲੀਆਂ ਮਾਰ ਕੇ ਸਾਡਾ ਸ਼ਹੀਦ ਕਰ ਦਿੱਤਾ 21 ਫਰਵਰੀ ਤਦਸੋ ਲੋਕ ਰਾਜੇ ਉਹਦੇ ਇੱਥੇ ਇਜਾਜ਼ਤ ਦਿੰਦਾ ਕਿ ਅਸੀਂ ਉਹ ਕਿਸਾਨ ਜਿਹੜਾ ਮਿਹਨਤ ਕਰਨ ਵਾਲਾ ਵੀ ਉਹਨੂੰ ਗੋਲੀਆਂ ਮਾਰ ਕੇ ਉਹਨੂੰ ਸ਼ਹੀਦ ਕੀਤਾ ਜਾਵੇ ਤੇ ਗੋਲੀ ਮਾਰ ਕੇ ਮਤਲਬ ਐਫ ਆਰ ਵੀ ਤਾਂ ਤੁਸੀਂ ਹੋਣ ਦੇ ਇਸ ਕਰਕੇ ਸਾਡੀ ਬੇਨਤੀ ਹੈ ਕਿ ਉਹ ਲੋਗੀਆਂ ਕੀ ਆਉਣ ਵਾਲੇ ਸਮੇਂ 'ਚ ਤੁਹਾਡੀ ਸਰਕਾਰ ਮਾਰੂਗੀ ਕਹਾਵਾਂ ਨੂੰ ਤੇ ਜਾਂ ਉਹਨਾਂ ਦੀ ਹਫਾਇਤ ਕਰਨ ਤੀਜਾ ਸਵਾਲ ਸੀ ਕਿ ਐਮ ਐਸ ਪੀ ਦੀ ਗਾਰੰਟੀ ਗਰੂਨ ਜਿਹੜਾ ਸਰਕਾਰ ਬੰਨੀ ਸੀ 2021 ਦੇ ਵਿੱਚ ਜਦੋਂ ਅੱਤਾ ਉੱਥੇ ਆ ਦਿੱਲੀ ਦੇ ਉੱਪਰ ਮੋਦੀ ਸਾਹਿਬ ਨੇ ਮਤਲਬ ਖੇਤੀਬਾੜੀ ਮੰਤਰੀ ਸਾਹਿਬ ਨੇ ਦਿੱਤੀ ਸਾਨੂੰ ਦਿੱਤੀ ਹੋਈ ਆ ਛੇਰ ਵਾਲੀ ਚਿੱਠੀ ਕਿ ਇਹ ਤੁਹਾਡੀਆਂ ਜਿਹੜੀਆਂ ਆਪਾਂ ਮੰਗਾਂ ਜਿਹੜੀਆਂ ਇਹ ਜਰੂਰ ਸਾਜੂ ਕਰਾਂਗੇ ਪਰ ਅਜੇ ਤੱਕ ਉਹ ਗਰੀਬ ਕਹਿੰਦੀ ਕਿ ਜੇ ਤੁਸੀਂ ਦੇਖੋ ਉਲਟਾ ਇਹ ਬਾਜ਼ਾਰ ਦੇ ਵਿੱਚ ਬਹੁਤ ਜ਼ਿਆਦਾ ਕਿਸਾਨਾਂ ਦੀ ਜਿਹੜੀ ਦੁਰਦਸ਼ਾ ਹੋਰ ਮਾੜੀ ਹੋਣੀ ਆ ਉਹਨਾਂ ਨੂੰ ਭਾਅ ਨਹੀਂ ਮਿਲਨੇ ਮੰਡੀ ਦਾ ਜਿਹੜਾ ਸਿਸਟਮ ਆ ਉਹਦੇ ਨਾਲ ਕਿੰਨਾ ਰੁਜ਼ਗਾਰ ਜਿਹੜਾ ਉਹ ਖਤਮ ਹੋਣਾ ਇਹ ਆ ਸਾਡੇ ਬਾਕੀ ਦਾ ਸਵਾਲ ਜਿਹੜੇ ਆ ਅਗਲੇ ਕਰ ਦਗੇ ਨਹੀਂ ਨਹੀਂ ਸਵਾਲ ਵੀ ਆਪਣੇ ਨੇ ਕਾਰੋਜੋਗ ਦਾ ਕਾਲੀ ਜਿਹੇ ਚ ਪਾਰੋਂ ਅਹੀਂ ਕਰ ਲੈਣਾ ਤੁਹਾਡਾ ਕੰਮ ਇਹ ਬੱਲੀਆਂ ਦੀ ਗੱਲ ਹੈ ਇਹ ਪੰਜਾਬ ਸਰਕਾਰ ਨੇ ਕਰਨਾ ਬਾਕੀ ਇਹ ਕਿਸਾਨ ਪਰਿਵਾਰਾਂ ਦੇ ਨਾਲ ਆ ਮੈਂ ਵੀ ਮਤਲਬ ਮਜ਼ਬੂਤ ਕਰਾ ਕਰਕੇ ਥੋੜਾ ਜਿਹਾ ਲੋੜ ਹੈ ਬਹਿ ਕੇ ਹੱਲ ਕਰਨਿਆਂ ਦਾ ਕਰਕੇ ਤੁਸੀਂ ਵੀ ਰੋੜੇ ਵਰਕਰ ਮੀਂਹ ਦਾ ਤਾਂ ਉਹ ਦਿਓ ਅਹੀਂ ਵੀ ਆਪਣੀਆਂ ਅਸਰ ਰੋ ਉਈ ਦਗਾ ਨਾਲ ਲਗੋ ਕਿ ਆਪਾਂ ਜਿਹੜਾ ਚੋਣ ਹੋਉਂਦੇ ਉਹਦੇ ਕੋ ਅੱਜ ਤੱਕ ਕੁਝ ਵੀ ਨਹੀਂ ਹੋਣਾ ਨਹੀਂ ਬਿਲਕੁਲ ਨਹੀਂ ਅੱਜ ਤੇ ਕੁਛ ਨਹੀਂ ਹੋਣਾ ਦੇਖੋ ਹੁੰਦੇ ਚੂਹੂ ਵੀ ਹੋਣਾ ਚੋਣ ਦੇ ਬਾਅਦ ਹੋਣਾ ਬੱਬੂ ਜੀ ਤੋਂ ਹਮਾਰੇ ਤਰ੍ਹਾਂ ਹੈ ਇਸ ਦਾ ਕੀ ਫੈਸਲਾ ਹੋਇਆ ਵਾ ਅੱਜ ਤੇ ਚਮੀ ਆ ਗਈ ਹੈ ਅਹੀਂ ਅੱਗੇ ਵੀ ਕਿਸਾਨਾਂ ਵਾਲਾ ਗੱਲ ਦਰਿਆ ਇਸੇ ਅੱਗੇ ਤੋਂ ਲੱਗੇ ਬੇਨਤੀ ਹੈ ਵੀ ਐਦਾਂ ਦਾ ਆਪਾਂ ਨਾ ਬਣਾਈਏ ਆਪਣਾ ਭਾਈ ਜਿਹਾ ਖਰਾਬ ਹੋਏ ਅਹੀਂ ਤੋਂ ਦੇ ਆ ਕੋਈ ਅਸੀ ਗੱਲ ਇਹ ਇਹ ਨਾ ਇਹ ਮੋਟਾ ਕੇ ਛੜੀ ਤੇ ਉਰ ਭੱਜ ਗਿਆ ਮੜ ਕੇ ਤੇ ਹੀ ਨਹੀਂ ਭਾਜੀ ਇੱਕ ਮਿੰਟ ਅਸੀਂ ਜਵਾਨ ਆ ਜੀ ਸਾਡੇ ਵੀ ਸਾਡੇ ਇਹ ਹੋਰ ਚਲਾਗੇ ਕਿੱਥੇ ਦੇ ਦੋ ਜਵਾਨ ਇੱਕ ਵਾਰੀ ਇੱਕ ਵਾਰੀ ਸੌਕਾ ਸਾਹ ਲਗਾ ਇੱਕ ਮਿੰਟ ਲੱਗਾ ਇਹ ਸੁਣ ਦਰਾਉ ਭਟਕੇ ਦਾ ਪਤਾ ਉਹ ਅਦਰ ਕਿਸਾਨ ਆ ਉਹ ਦੋ ਖਲੋ ਕਿਉਂ ਪਰ ਉਹ ਅੱਛਾ ਕਿ ਮੋਟਰ ਵਾਲੀ ਬਹੁਤ ਸਾਰਾ ਸਾਈਡ ਆਊਟ ਸਾਈਡ ਹੋ ਰਹੀ ਸਾਈਡ ਹੋ ਜਾਓ ਹੋਇਆ ਕੀ ਆਪਾਂ ਐਸਕੇਮ ਦੀ ਕਾਲ ਹੈ ਜੋ ਐਸਕੇਮ ਭਾਰਤ ਦੀ ਕਾਲ ਸੀ ਕਿ ਇਹਨਾਂ ਦਾ ਵਿਰੋਧ ਕਰਨਾ ਕਾਲੇ ਝੰਡੇ ਆ ਇਹਨਾਂ ਨੂੰ ਸਵਾਲ ਪੁੱਛਣੇ ਜਿਹੜੇ ਉਹਨਾਂ ਸਵਾਲ ਗਿਆਨ ਸਾਨੂੰ ਇਸ਼ੂ ਕੀਤੇ ਆ ਉਹ ਪੁੱਛਣ ਲਈ ਅਸੀਂ ਆਏ ਅੱਜ ਤੇ ਪਹਿਲਾਂ ਸਾਡੇ ਨਾਲ ਗੱਲ ਹੋਈ ਹੈ ਸਾਡੇ ਪ੍ਰਧਾਨ ਸਾਹਿਬ ਨਾਲ ਗੱਲ ਹੋਈ ਹੈ ਵੀ ਇਹ ਉੱਥੇ ਆ ਕੇ ਤੇ ਸਵਾਲਾਂ ਦੇ ਜਵਾਬ ਦੇਣਗੇ ਤੁਸੀਂ ਬਿਜਲੀ ਕਰ ਲਾ ਕੇ ਬੈਠ ਜਾਓ ਅਸੀਂ ਬਿਜਲੀ ਕਰ ਲਾ ਕੇ ਕੱਟ ਕੀਤਾ ਪਰ ਇਹਨਾਂ ਨੇ ਬਾਅਦ ਵਿੱਚ ਇਹਨਾਂ ਦੇ ਜਿਹੜੇ ਅਫਸਰ ਹੀ ਜਿਹੜੇ ਐਸਪੀ ਸੀ ਉਹਨਾਂ ਕਹਿਤਾ ਕਿ ਨਹੀਂ ਇਹ ਸੰਭਵ ਨਹੀਂ ਹੈਗਾ ਜਦੋਂ ਸੰਭਵ ਨਹੀਂ ਉਹਨਾਂ ਦੇ ਮੂੰਹ ਚੋਂ ਹੀ ਨਿਕਲਿਆ ਤੇ ਪ੍ਰਧਾਨ ਹਣੀ ਤੇ ਕਿਸਾਨ ਸਾਰੇ ਚੱਲ ਪਏ ਅੱਗੇ ਨੂੰ ਫਿਰ ਡਾਂਗ ਛੁੱਟੇ ਵੀ ਚੱਲੇ ਇੱਥੇ ਪਹੁੰਚ ਗਏ ਕਿਸਾਨ ਤਾਂ ਕਹਿੰਦੇ ਸੀ ਕਿ ਜਾਬਤਚ ਰਹਿ ਕੇ ਪ੍ਰਦਰਸ਼ਨ ਕਰਾਂਗੇ ਨਹੀਂ ਧੱਕਾ ਮੁਕੀ ਦੇਖੋ ਡਾਂਗਾ ਤੇ ਉਹਨਾਂ ਮਾਰੀਆਂ ਤੇ ਚੱਲ ਕੇ ਆਏ ਆ ਜਦੋਂ ਉਹਨਾਂ ਕਹਿਤਾ ਕਿ ਉਹ ਸਾਡੇ ਤੱਕ ਨਹੀਂ ਆਉਣਗੇ ਤੇ ਫਿਰ ਅਸੀਂ ਤਾਂ ਇੱਥੇ ਤਾਂ ਕਾਉਣਾ ਸੀ ਨਾ ਡਾਂਗਾ ਤੇ ਉਹਨਾਂ ਮਾਰੀਆਂ ਤੁਸੀਂ ਇੱਥੇ ਵੇਖਿਆ ਹੀ ਮਾਹੌਲ ਉਹ ਆ ਕੇ ਕਿਸਾਨਾਂ 'ਚ ਜਵਾਬ ਦੇ ਕੇ ਗਏ ਨੇ ਜੇ ਜਾਬਤਾ ਨਹੀਂ ਸੀ ਤੇ ਇਦਾਂ ਖੜ ਕੇ ਜਵਾਬ ਦੇ ਸਕਦੇ ਨਾ ਸਵਾਲ ਪੂਰੇ ਨਾ ਕੋਈ ਜਵਾਬ ਮਿਲਿਆ ਕਿਉਂਕਿ ਜਵਾਬ ਜਿਹੜੇ ਆ ਉਹ ਦੇਣ ਕੀ ਹੁਣ ਜੇ ਅਸੀਂ ਸਵਾਲ ਉਹਨਾਂ ਨੂੰ ਪੁੱਛਦੇ ਆ ਕਿ ਸਾਡੇ ਬੰਦਿਆਂ ਨੂੰ ਗੋਲੀਆਂ ਕਿਉਂ ਮਾਰੀਆਂ ਸਾਨੂੰ ਕਿਉਂ ਰੋਕਿਆ ਤੁਸੀਂ ਅੱਗੇ ਕਿੱਲਾਂ ਕਿਉਂ ਗੱਡੀਆਂ ਉਹ ਤੇ ਕੀ ਜਵਾਬ ਦੇਣਗੇ ਅੱਜ ਅਹੀਂ ਪਿੰਡਾਂ ਦੇ ਵਿੱਚ ਜੇ ਕਿਲ ਗੱਡ ਦਿੰਨੇ ਆ लाठी ਚਾਰਜ ਕਰ ਦਿੰਨੇ ਇਹਨਾਂ ਤੇ ਤੇ ਫਿਰ ਤੇ ਇਹੀ ਵੀ ਜਵਾਬ ਨਹੀਂ ਨਾ ਦੇ ਸਕਦੇ ਕਿਉਂਕਿ ਅਹੀਂ ਵੀ ਇਹਨਾਂ ਵਰਗੇ ਹੋ ਜਾਗੇ ਇਸ ਕਰਕੇ ਅਹੀਂ ਸ਼ਾਂਤਮਈ ਹੀ ਪੁੱਛਦੇ ਆ ਇਹਨਾਂ ਨੂੰ ਪਰ ਇਹ ਕੀ ਜਵਾਬ ਦੇਣ ਔਰ ਅੱਜ ਮੈਂ ਤੇ ਇੱਕ ਹੋਰ ਗੱਲ ਕੀਤੀ ਹੈ ਪੱਤਰਕਾਰਾਂ ਨਾਲ ਵੀ ਗੱਲ ਕੀਤੀ ਹੈ ਕਿ ਅਹੀਂ ਲਖੀਮਪੁਰ ਖੀਰੀ ਦੇ ਵਿੱਚ ਚਾਰ ਕਿਸਾਨਾਂ ਦੇ ਨਾਲ ਇੱਕ ਪੱਤਰਕਾਰ ਸ਼ਹੀਦ ਹੋਇਆ ਮੈਂ ਉਹਦੇ ਘਰ ਵੀ ਗਿਆ ਔਰ ਪੱਤਰਕਾਰਾਂ ਨੂੰ ਵੀ ਜਿੱਦਾਂ ਤੁਸੀਂ ਸਾਡੀ ਆਵਾਜ਼ ਚੁੱਕਦੇ ਜੇ ਬਹੁਤ ਤਕੜੀ ਆਵਾਜ਼ ਚੁੱਕਣੀ ਚਾਹੀਦੀ ਪੱਤਰਕਾਰਾਂ ਨੂੰ ਵੀ ਭਾਜਪੀ ਨੂੰ ਪਨਿਸ਼ ਕਰਨਾ ਚਾਹੀਦਾ ਵਾ ਕਿਉਂਕਿ ਉਹਨਾਂ ਦਾ ਵੀ ਇੱਕ ਸਾਥੀ ਹੈ ਨਾ ਸ਼ਹੀਦ ਕੀਤਾ ਵਾ ਗੱਡੀਆਂ ਚੜਾ ਕੇ ਉਹਨੂੰ ਸ਼ਹੀਦ ਕੀਤਾ ਗਿਆ ਹੈ ਜਨਾ ਬਚਨ ਸਿੰਘ ਹੈ ਜੀ ਕਿੰਨਾ ਚਿਰ ਇਹ ਪ੍ਰੋਗਰਾਮ ਚੱਲੂਗਾ ਇਹ ਪ੍ਰੋਗਰਾਮ 1 ਜੂਨ ਤੱਕ ਚੱਲੇਗਾ ਤੇ ਪਿੰਡਾਂ ਦੇ ਵਿੱਚ ਇਹ ਬੋਰਡ ਲਾਏ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ ਇਹ ਦਿੱਲੀ ਨਹੀਂ ਵੜਨ ਦੇਣਦੇ ਅਸੀਂ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ ਇਹਨਾਂ ਦਾ ਪੂਰਾ ਵਿਰੋਧ ਕਰਾਂਗੇ ਸ਼ਹਰਾਂ ਦੇ ਵਿੱਚ ਕਿ ਫੋਰਸੇ ਨਹੀਂ ਲੈ ਕੇ ਜਾਣਗੇ ਪਿੰਡਾਂ ਵਿੱਚ ਕਿੱਥੋਂ ਫੋਰਸ ਲੈ ਆਉਣਗੇ ਅਸੀਂ ਪਿੰਡਾਂ ਦੇ ਵਿੱਚ ਇਹਨਾਂ ਦਾ ਬਾਈਕਾਟ ਸਮੂੱਚੇ ਤੌਰ ਤੇ ਕਰਾਂਗੇ ਪਾਜ ਪਾ ਦਾ ਜੋ ਉਸ ਨਿਖਤ ਮੋਰਚੇ ਦਾ ਫੈਸਲਾ ਆ ਤੇ ਇਹਨਾਂ ਨੂੰ ਲੋਕਾਂ ਨੂੰ ਇਹ ਗੱਲ ਕਹਾਂਗੇ ਕਿ ਬੀਜੇਪੀ ਹਰਾਓ ਤੇ ਦੇਸ਼ ਬਚਾਓ ਆ ਇੰਨਾ ਚਿਰ ਚੱਲੂ ਜੀ ਪ੍ਰੋਗਰਾਮ ਇਹਦਾ ਵੇਖੋ ਜੀ ਸਾਡਾ ਇਹ ਕੋਈ ਟੀਚਾ ਨਹੀਂ ਹੈ ਸਾਡੀਆਂ ਤਾਂ ਨੇ ਮੰਗਾ ਵੀ ਸਰਕਾਰ ਸਾਡੀਆਂ ਮੰਗਾ ਪੂਰੀਆਂ ਕਰੇ ਜੇ ਨਹੀਂ ਮੰਗਾ ਕਰਦੀ ਪੂਰੀ ਸਾਡਾ ਰੋਸ ਆ ਇਹ ਜਾਰੀ ਰਹੂਗਾ ਕਉ ਇਸ ਬਹੁਤ ਸਾਰੇ ਸਾਡੇ ਮੰਗਾਂ ਜਿਹੜੀਆਂ ਇਹ ਪਿਛਲੇ 10 ਸਾਲ ਤੋਂ ਸੱਤਾ ਦੇ ਬੈਠੀ ਹੋਈ ਹੈ ਭਾਜਪਾ ਸਰਕਾਰ ਇਹਨੇ ਇੱਕ ਵੀ ਸਾਡੀ ਮੰਗ ਕਿਸਾਨਾਂ ਦੀ ਲੋਕਾਂ ਦੀ ਜਿਹੜੀ ਪੂਰੀ ਨਹੀਂ ਕੀਤੀ ਇਹ ਸਾਰੇ ਮਤਲਬ ਜਿਹੜੇ ਕਾਰਪੋਰੇਟ ਘਰਾਣਿਆਂ ਦੇ ਪੱਖ ਜੇ ਸਰਕਾਰ ਭੁਗਤ ਰਹੇ ਆ ਅੱਜ ਬੱਬੂ ਨਾਲ ਸਾਡੀ ਜਿਹੜੀ ਸੀ 11 ਸਵਾਲ ਸੀ ਐਸਕੇਮ ਤੇ ਉਹ ਅਸੀਂ ਪੁੱਛਿਆ ਪੰਜ ਛੇ ਸਵਾਲਾਂ ਦੇ ਜਵਾਬ ਉਹ ਜਿਹੜੇ ਆਪਾਂ ਪੁੱਛੇ ਆ ਉਹ ਜਵਾਬ ਵੀ ਪੂਰੇ ਨਹੀਂ ਦੇ ਸਕੇ ਸਾਡੇ ਬਾਕੀ ਜਿਹੜੇ ਆਗੂ ਸੀ ਉਹਨਾਂ ਨੇ ਜਿਹੜੇ ਸਵਾਲ ਪੁੱਛਣੇ ਸੀ ਉਹ ਸਵਾਲਾਂ ਤੋਂ ਮਤਲਬ ਵਿੱਚੇ ਛੱਡ ਕੇ ਜਿਹੜੇ ਉਹ ਚਲੇ ਗਏ ਆ ਇਹ ਸਾਰੇ ਕਹਿੰਦੇ ਆ ਜਿਹੜੇ ਵੀ ਮਤਲਬ ਅੱਗੇ ਆਉਂਦੇ ਆ ਉਹ ਸਾਰੇ ਕਹਿੰਦੇ ਆ ਕਿਸਾਨ ਦਾ ਪੁੱਤੀਆਂ ਜੇ ਕਿਸਾਨ ਦਾ ਪੁੱਤ ਤੇ ਫਿਰ ਅੱਜ ਕਿਸਾਨ ਖੁਦਕਸ਼ੀਆਂ ਕਿਉਂ ਕਰ ਰਿਹਾ ਜੇ ਕਿਸਾਨ ਦਾ ਪੁੱਤ ਆ ਫਿਰ ਕਿਸਾਨ ਦੀ ਸੁਣੋ ਆਵਾਜ਼ ਫਿਰ ਆ ਕਿਸਾਨਾਂ ਦੇ ਵਾਸਤੇ ਇੰਨੀ ਪੁਲਿਸ ਸਾਰੇ ਜ਼ਿਲ੍ਹੇ ਜੁਲਿਆ ਕੇ ਇੱਥੇ ਇਕੱਠੀ ਕਰਤੀ ਆ ਇਹ ਕਿਉਂ ਕਰਨੀ ਪਈ ਇਸ ਕਰਕੇ ਵੀ ਉਹ ਇਸ ਕਰਕੇ ਵੀ ਸਾਡੀ ਬਾਤ ਜਿਹੜੀ ਆ ਸਾਡੀ ਮੰਗ ਉਹ ਨਹੀਂ ਸੁਣਨਾ ਚਾਹੁੰਦੀਆਂ ਇਸ ਕਰਕੇ ਆਲਵੇਸ ਸਮੇਂ ਦੇ ਵਿੱਚ ਇਹ ਸੰਘਰਸ਼ ਜਿਹੜਾ ਸਵਾਲਾਂ ਜਵਾਬਾਂ ਦਾ ਤਿੱਖਾ ਹੋਊਗਾ ਇਸ ਕੇਮ ਬੰਦ